ਵੀਡੀਓ ਬਣਾ ਰਹੇ ਸੀ।
ਮਹੀਨੇ ਤੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਸੀ। ਸ਼ਰਾਰਤੀ ਅਨਸਰਾਂ ਨੇ ਉੱਥੇ ਸ਼ਹੀਦੀ ਜੋੜ ਮੇਲੇ ਦੇ ਵਿੱਚ ਖਲਲਬਾਜ਼ੀ ਪਾਈ ਆ, ਪਟਾਕੇ ਚਲਾਏ। ਪਿੰਡ ਦੇ ਪਤਵੰਤੇ ਸੱਜਣ ਜਾਂ ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਵੀ ਉਦੋਂ ਵੀ ਗਲ ਪਏ। ਪ੍ਰਸ਼ਾਸਨ ਕੋਲੇ ਗੱਲ ਪਹੁੰਚੀ, ਪ੍ਰਸ਼ਾਸਨ ਨੇ ਉਹਨਾਂ ਨੂੰ ਇਸ ਗੱਲ ਤੋਂ ਵਰਜਿਆ, ਰੋਕਿਆ। ਪਰ ਕੱਲ੍ਹ ਫੇਰ ਉਹ ਪ੍ਰਸ਼ਾਸਨ ਦੀ ਨਾ ਮੰਨਦੇ ਹੋਏ ਉਹਨਾਂ ਨੇ ਫੇਰ ਇਕੱਠ ਕੀਤਾ ਕਿ ਇਸ ਦਾ ਇਸੇ ਤਰ੍ਹਾਂ ਕਰਾਂਗੇ। ਇਸ ਗੱਲ ਨੂੰ ਇਹ ਗਰੀਬ ਦਾ ਅਮੀਰ ਦਾ ਕੋਈ ਇਹਦੇ ਵਿੱਚ ਰੌਲਾ ਨਹੀਂ ਹੈਗਾ। ਇਹ ਸ਼ਰਾਰਤੀ ਅਨਸਰ ਆ ਕੇ ਇੱਥੇ ਖਲਲਬਾਜ਼ੀ ਪਾਉਂਦੇ ਆ, ਹਰਕਤਾਂ ਕਰਦੇ ਆ। ਅਸੀਂ ਮੰਗ ਕਰਦੇ ਹਾਂ Punjab ਸਰਕਾਰ ਤੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਿ ਇਹਨਾਂ ਨੂੰ ਰੋਕਿਆ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਂਦਰੇ ਤੋਂ ਰੇਖਾ ਰਾਣੀ ਸਰਪੰਚ, ਮੈਂ ਉਹਨਾਂ ਦਾ ਪਤੀ ਹਾਂ ਜੀ। ਜੀ ਦੇਖੋ, ਅਸੀਂ ਸਾਰੇ ਇਕੱਠੇ ਹਾਂ ਬਈ, ਹੈ ਨਾ। ਸਾਰੇ ਅਸੀਂ ਪੰਚਾਇਤ ਵੱਲੋਂ ਉਹਨਾਂ ਨੂੰ ਪਹਿਲਾਂ ਵੀ ਬਹੁਤ ਵਾਰ ਮਤਲਬ ਸਮਝਾਇਆ ਗਿਆ ਸੀ, ਹੈ ਨਾ। ਅਸੀਂ ਗੁਰਦੁਆਰਾ ਕਮੇਟੀ ਅਸੀਂ ਇਕੱਠੇ ਹੋ ਕੇ ਉਹਨਾਂ ਕੋਲੇ ਸਾਰੇ ਗਏ ਤੇ ਪਿੰਡ ਦਾ ਕੋਈ ਬੰਦਾ ਨਹੀਂ ਹੈਗਾ ਉਹਦੇ ਵਿੱਚ ਵੀ। ਪਿੰਡ ਦਾ ਇੱਕ ਬੰਦਾ ਗਾ, ਬਾਕੀ ਜਿਹੜੇ ਹੈਗੇ ਨੇ ਸ਼ਰਾਰਤੀ ਅਨਸਰ ਬਾਹਰੋਂ ਹੀ ਨੇ ਸਾਰੇ। ਉਹ ਆ ਕੇ ਉੱਥੇ ਕੋਈ ਚਰਚ ਨਹੀਂ ਹੈਗੀ। ਅਸੀਂ ਇਹਨਾਂ ਦੇ ਧਰਮ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਹੈ ਨਾ। ਤੇ ਉੱਥੇ ਉਹ ਇੱਕ ਬੱਕਰੀਆਂ ਦਾ ਬਾੜਾ ਹੈਗਾ, ਜਿਹਦੇ ਵਿੱਚ ਉਹ ਆ ਕੇ ਮਤਲਬ ਉੱਥੇ ਇਕੱਠ ਕਰਕੇ ਪੂਰਾ ਲਾਊਡ ਸਪੀਕਰ ਲਗਾ ਕੇ ਸਾਰਾ ਕੁਝ ਉੱਥੇ ਜਾ ਕੇ ਹੁੱਲੜਬਾਜੀ ਕਰਦੇ ਨੇ। ਜਦੋਂ ਜੀ ਉਹਨਾਂ ਨੂੰ ਰੋਕਦੇ ਆ ਤੇ ਉਹ ਸਾਡੇ ਨਾਲ ਫਿਰ ਗਾਲੀ ਗਲੋਚ ਸ਼ੁਰੂ ਕਰਦੇ ਨੇ।
ਹੋ ਕੇ ਇਹਨਾਂ ਨੇ ਹਲੇ ਮੀਟਿੰਗ ਅਸੀਂ ਕਰੇ ਰਹੇ ਤੇ ਉੱਥੇ ਬੈਠੇ ਤੇ ਪ੍ਰਾਰਥਨਾ ਬੰਦਗੀ ਕਰ ਰਹੇ ਤੇ ਹਲੇ, ਤੇ ਉਸ ਤੋਂ ਬਾਅਦ ਸਰਪੰਚ ਨੇ ਕੁਝ ਨਾਬਾਲਗ ਬੰਦੇ ਵੀ ਨੇ, ਵੀਡੀਓ ਵੀ ਨੇ ਸਾਡੇ ਲਵੇ ਉਹਨਾਂ ਵਿੱਚ, ਉਹਨਾਂ ਦੇ ਹੱਥਾਂ 'ਚ ਰਾੜਾਂ ਵੀ ਨੇ, ਉਹ ਵੀ ਸਾਡੇ ਲਵੇ ਪ੍ਰੂਫ ਪਿਆ। ਉਹਨੇ ਕੁੱਟਮਾਰ ਕਰਨੀ ਸਟਾਰਟ ਕਰਤੀ ਆ ਕੇ। ਅਸੀਂ ਉਹ ਕਹਿੰਦੇ ਵੀ ਉਹਨਾਂ ਨੇ ਚਰਚ ਦੇ ਬਿਲਕੁਲ ਸਾਹਮਣੇ ਖੜ ਗਏ ਉਹ ਆ ਕੇ ਵੀ ਅਸੀਂ ਕਿਸੇ ਬੰਦੇ ਨੂੰ ਬਾਹਰ ਨਹੀਂ ਨਿਕਲ ਦੇਣਾ। ਸਾਡੇ ਨਾਲ ਲੇਡੀਜ਼ ਵੀ ਤੀ ਤੇ ਲੇਡੀਜ਼ਾਂ ਨੂੰ ਵੀ ਉਹਨਾਂ ਨੇ ਖਿੱਚਿਆ ਧੂਇਆ। ਲਵੇ ਪਾਣੀ ਦਾ ਖਾਲ ਬਣਿਆ ਤੀ ਟੋਬੇ ਵਾਂਗੂ, ਉਹਦੇ ਵਿੱਚ ਵੀ ਲੇਡੀਜ਼ ਨੂੰ ਸਿੱਟਿਆ ਉਹਨਾਂ ਨੇ ਬੰਦਿਆਂ ਨੇ। ਉਹ ਵੀ ਸਾਡੇ ਲਵੇ ਵੀਡੀਓ ਪਈਆਂ ਨੇ ਸਾਰੀਆਂ।
ਤਾਂਦੇ ਪਿੰਡ ਵਿੱਚ ਜੀ ਅਸੀਂ ਚਰਚ ਉਹ ਕਰਦੇ ਸੀ ਮੀਟਿੰਗ ਜੀ, ਅਤੇ ਉਹਦੇ ਕਰਕੇ ਵੀ ਸਾਨੂੰ ਆ ਕੇ ਪਿੰਡ ਦੇ ਕੁੱਟਣ ਲੱਗ ਗਏ ਜੀ। ਹੁਣ ਸਾਰੇ ਬਹੁਤ ਕੁੱਟਿਆ ਜੀ। ਇੱਕ ਕੋਲ ਰਾਡ ਸੀ, ਮੁੱਕੀਆਂ ਮਾਰੀਆਂ, ਪਤਾ ਨਹੀਂ ਲੱਗਾ ਜੀ ਕੀ ਕੀ ਮਾਰੀ ਗਿਆ।
ਕਿੰਨੇ ਕੁ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ?
ਘੱਟੋ ਘੱਟ ਜੀ 15-30 ਜਣੇ ਹੈਗੇ ਸੀ।
ਅੱਛਾ ਜੀ।
ਹਾਂਜੀ, ਮੇਰੇ ਕੋਲ ਦੋ ਪੇਸ਼ੈਂਟ ਆਏ ਨੇ, ਉਹਨਾਂ ਦਾ ਲੜਾਈ ਝਗੜੇ ਦਾ ਹੈਗਾ। ਇੱਕ ਪੇਸ਼ੈਂਟ ਦਾ ਨਾਮ ਸੁਨੀਲ ਹੈ, ਦੂਸਰੇ ਮਨਜੀਤ ਕੌਰ ਹੈ, ਦਾਖਲ ਹੋਏ ਆ ਮੇਰੇ ਕੋਲੇ, ਸੱਟਾਂ ਲੱਗੀਆਂ ਇਹਨਾਂ ਦੇ। ਹਾਂਜੀ, ਆਪਾਂ ਦਾਖਲ ਕਰ ਲਿਆ, ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈਗਾ ਤੇ ਅੰਡਰ ਆਬਜ਼ਰਵੇਸ਼ਨ ਇਲਾਜ ਚੱਲ ਰਿਹਾ ਇਹਨਾਂ ਦਾ।
ਠੀਕ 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 ਠੀਕ।
ਹਾਂਜੀ।
ਉੱਥੇ ਇਹ ਹੈ ਵੀ ਪਹਿਲਾਂ ਮਤਲਬ ਯੀਸੂ ਮਸੀਹ ਦੇ ਜਿਹੜੇ ਹੈਗੇ ਸੀ ਆਪਣੀ ਸਤਸੰਗ ਕਰਦੇ ਸੀਗੇ। ਫਿਰ ਇਹਨਾਂ ਦਾ ਕੋਈ ਪਿੰਡ ਵਾਲਿਆਂ ਨਾਲ ਤਕਰਾਰ ਹੋ ਗਿਆ ਸੀਗਾ। ਇਹ ਆਪਸੀ ਸਹਿਮਤੀ ਨਾਲ ਇਹ ਕਿਸੇ ਹੋਰ ਜਗ੍ਹਾ 'ਤੇ ਆਪਣਾ ਸ਼ੁਰੂ ਕਰਤਾ ਸੀਗਾ।
ਅਤੇ ਹੁਣ ਉਹ ਜਿਹੜੇ ਕੱਲ੍ਹ ਹੀ ਸਾਨੂੰ ਪਤਾ ਲੱਗਿਆ ਵੀ ਦੁਬਾਰਾ ਉੱਥੇ ਇਹ ਇਕੱਠੇ ਹੋਏ ਨੇ ਅਤੇ ਮੈਂ ਉੱਥੇ ਪਹੁੰਚਿਆ ਸੀਗਾ। ਉੱਥੇ ਪਿੰਡ ਵਾਲੇ ਵੀ ਇਕੱਠੇ ਹੋਏ ਸੀਗੇ। ਉਹ ਕਹਿੰਦੇ ਬਾਹਰੋਂ ਬੰਦੇ ਆਉਂਦੇ ਨੇ, ਇੱਦਾਂ ਸਾਨੂੰ ਪਤਾ ਨਹੀਂ ਜੀ, ਅਤੇ ਅਲੱਗ ਅਲੱਗ ਤਰ੍ਹਾਂ ਦੇ ਲੋਕ ਇੱਥੇ ਘੁੰਮਦੇ ਰਹਿੰਦੇ ਨੇ। ਇਸ ਕਰਕੇ ਵੀ ਸਾਨੂੰ ਥੋੜ੍ਹਾ ਜਿਹਾ ਇੱਦਾਂ ਬਣਿਆ ਹੈ ਵੀ ਅਨਆਇਡੈਂਟੀਫਾਈ ਬੰਦੇ ਜਿਹੜੇ ਕਿਉਂ ਆ ਰਹੇ ਨੇ ਇੱਥੇ। ਇਸ ਕਰਕੇ ਇਹਨਾਂ ਦਾ ਕੱਲ੍ਹ ਆਪਸ ਇਸ ਗੱਲ ਨੂੰ ਤਕਰਾਰਬਾਜ਼ੀ ਹੋਈ ਹੈ, ਠੀਕ ਨਹੀਂ। ਅਤੇ ਮੈਂ ਦੋਨੇ ਧਿਰਾਂ ਨੂੰ ਸ਼ਾਂਤ ਕਰਕੇ ਭੇਜਤਾ ਸੀਗਾ ਅਤੇ ਕੋਈ ਲੜਾਈ ਝਗੜੇ ਵਾਲਾ ਉੱਥੇ ਮੈਨੂੰ ਕਿਸੇ ਨੇ ਕਲੀਅਰ ਨਹੀਂ ਕੀਤਾ। ਅਤੇ ਬਾਅਦ 'ਚ ਜਿਹੜੇ ਕੋਈ ਬੰਦੇ ਦਾਖਲ ਹੋਏ ਨੇ, ਉਹ ਚਲੋ ਡਾਕਟਰ ਸਾਹਿਬ ਆਪਣੀ ਰਿਪੋਰਟ ਦੇ ਦੇਣਗੇ। ਰਿਪੋਰਟ ਦੇ ਆਧਾਰ 'ਤੇ ਜੋ ਵੀ ਕੁਛ ਬਣਦਾ ਹੋਊਗਾ, ਅਸੀਂ ਉਹ ਕਰ ਦਾਂਗੇ।